ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਫਿਰ designer suits special crush tissue ਤੇ ਕਰੇਪ ਤੇ ਲੈ ਕੇ ਆਏ ਆ। ਕਲਰ ਜਿਹੜੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗੇ ਨੇ, ਸਿਰਫ ਇੱਕ ਇੱਕ ਕਲਰ ਹੋਊਗਾ ਇਹਨਾਂ ਦੇ ਵਿੱਚ, ਐਕਸਟਰਾ ਕਲਰਸ ਨਹੀਂ ਮਿਲਣਗੇ, ਕਿਉਂਕਿ ਡਿਜ਼ਾਈਨ ਸਪੈਸ਼ਲ ਇੰਨਾ ਹੀ ਕਲਰਸ ਦੇ ਉੱਪਰ ਰੈਡੀ ਕੀਤੇ ਜਾਂਦੇ ਨੇ ਤੇ ਇਹੀ ਟ੍ਰੈਂਡ ਦੇ ਵਿੱਚ ਹੁੰਦੇ ਨੇ। ਇਸ ਕਰਕੇ ਇਹ ਸਾਰੇ ਤੁਹਾਨੂੰ ਇਸੇ ਸੇਮ ਕਲਰ 'ਚ ਮਿਲਣਗੇ। ਇਹ ਵੈਲਵਟ ਦੇ ਸੂਟ ਨੇ, ਇਹਦੇ ਵਿੱਚ ਕਲਰ ਮਿਲ ਜਾਣਗੇ। ਪ੍ਰੋਪਰ ਵੈਲਵਟ ਦਾ ਫੈਬਰਿਕ ਹੋਊਗਾ ਐਂਡ ਇਹਦੇ ਉੱਪਰ ਹੈਂਡ ਐਮਬਰਾਇਡਰੀ ਹੋਈ, ਸਾਰਾ ਹੱਥ ਦਾ ਕੰਮ ਕੀਤਾ ਗਿਆ। ਨੈਕਲਾਈਨਸ ਵੀ ਸ਼ੇਪ ਦੇ ਵਿੱਚ ਹੈਵੀ ਆਊਗੀ, ਉੱਪਰ ਨੂੰ ਪੈਨਲਸ ਬਣੇ ਹੋਣਗੇ, ਸਲੀਵਸ ਤੇ ਵਰਕ ਆਊਗਾ ਐਂਡ ਦੁਪੱਟੇ ਜਿਹੜੇ ਇਹਨਾਂ ਦੇ ਨਾਲ ਕੰਟਰਾਸਟ ਸ਼ਿਮਰ ਦੇ ਹੋਣਗੇ। ਸਪੈਸ਼ਲ ਇਹ ਡਿਜ਼ਾਈਨਸ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਜਾ ਰਿਹਾ। ਇਹ ਜਿਹੜੇ ਵੈਲਵਟ ਦੇ ਸੂਟ ਆਪਾਂ ਤੁਹਾਨੂੰ ਓਪਨ ਕਰਕੇ ਦਿਖਾ ਰਹੇ ਹਾਂ, ਸਭ ਦੀ ਡਿਜ਼ਾਈਨਿੰਗ ਅਲੱਗ-ਅਲੱਗ। ਇਹਨਾਂ ਦਾ ਵੈਲਵਟ ਦਾ ਫੈਬਰਿਕ ਵਧੀਆ ਵੈਲਵਟ ਹੋਊਗਾ, ਨੌ ਹਜ਼ਾਰ ਜਿਹਨੂੰ ਕਹਿੰਦੇ ਨੇ, ਉਹਦੇ ਵੈਲਵਟ ਦੇ ਵਿੱਚ ਜਿਹੜੇ ਇਹ ਸਾਰੇ ਸੂਟ ਤਿਆਰ ਹੋਏ ਨੇ। ਇਹਨਾਂ ਦੇ ਉੱਪਰ ਸਾਰਾ ਆਪਾਂ ਖੁਦ ਹੱਥ ਦਾ ਕੰਮ ਕੀਤਾ ਹੈ, ਤੁਸੀਂ ਵੇਅਰ ਕੀਤਾ ਵੀ ਚੈੱਕ ਕਰ ਸਕਦੇ ਹੋ। ਪ੍ਰਾਈਸ ਇਹਨਾਂ ਦਾ ਪੰਜ ਹਜ਼ਾਰ ਤੱਕ ਹੋਊਗਾ ਸਾਰੇ ਹੀ ਸੂਟਾਂ ਦਾ। ਐਂਡ ਇਹ ਵਾਲੇ ਡਿਜ਼ਾਈਨ ਜਿਹੜੇ ਨੇ, ਇਹ ਜਿਹੜੇ ਤੁਹਾਨੂੰ ਪਿੱਛੇ ਵੀ ਦਿਖਾਏ ਹੋਏ ਨੇ, ਸਾਰੇ ਡਿਜ਼ਾਈਨ ਇਹ ਤਿੰਨ ਹਜ਼ਾਰ ਤੱਕ ਤੁਹਾਨੂੰ ਮਿਲ ਜਾਣਗੇ ਤੇ ਹੋਰ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਇਹ ਹੈਗਾ ਜੀ ਚਿਨੌਨ ਦਾ ਫੈਬਰਿਕ। ਇਹ ਪਿਓਰ ਚਿਨੌਨ, ਜਿਹਨੂੰ ਕਮਲ ਚਿਨੌਨ ਕਹਿ ਦਿੰਦੇ ਆ। ਜੇ ਤੁਸੀਂ ਪਿਓਰ ਦੇ ਵਿੱਚ ਫੈਬਰਿਕ ਲੈਣਾ ਚਾਹੁੰਦੇ ਤਾਂ ਚਿਨੌਨ ਇਹਦੇ ਵਿੱਚ ਇਹਦੇ ਵਿੱਚ ਲੈ ਸਕਦੇ ਹੋ। ਪ੍ਰਿੰਟਿੰਗ ਦੇ ਉੱਪਰ ਸਿੱਪੀ ਦਾ ਵਰਕ ਕਰਕੇ ਉਸ ਨੂੰ ਹਾਈਲਾਈਟ ਕੀਤਾ ਹੋਇਆ। ਇਹ ਤੁਸੀਂ ਓਪਨਿੰਗ ਦੇ ਵਿੱਚ ਦੇਖ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਆ, ਪਰ ਮੀਟਰ ਦੇ ਅਕੋਰਡਿੰਗ ਮਿਲ ਜੂ।